ਇੱਧਰ ਆਓ ਓਏ, ਇਹਨਾਂ ਨੂੰ ਚੈੱਕ ਕਰੋ।
ਬਾਈ ਜੀ ਬਾਈ।
ਈਵਨਿੰਗ ਦੇ ਟਾਈਮ ਆਲ ਓਵਰ ਪੰਜਾਬ ਦੇ ਵਿੱਚ ਹੀ ਸਪੈਸ਼ਲ nakabandi ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਮੋਗਾ ਜ਼ਿਲ੍ਹੇ ਦੇ ਵਿੱਚ ਟੋਟਲ ਚੌਵੀ ਥਾਵਾਂ ਤੇ ਅਸੀਂ ਸਪੈਸ਼ਲ nakabandi ਕੀਤੀ ਹੋਈ ਹੈ। ਇਹਦੇ ਵਿੱਚ ਹਰ ਇੰਟਰ ਡਿਸਟ੍ਰਿਕਟ ਪੁਆਇੰਟ ਤੇ ਜਿਹੜੇ ਸਿਟੀ ਦੇ ਮੇਨ ਪੁਆਇੰਟਸ ਹੈਗੇ, ਉਹਨਾਂ ਨੂੰ ਅਸੀਂ ਕਵਰ ਕੀਤਾ ਹੈ, ਤੇ ਸਾਰੇ ਜੀਓ, ਸਾਰੇ ਐਸਐਚਓ, ਯੂਨਿਟ ਇੰਚਾਰਜ ਜਿਹੜੇ ਨੇ ਉਹ ਇਸ nakabandi ਦੇ ਵਿੱਚ ਜਿਹੜੇ ਨੇ ਲੱਗੇ ਹੋਏ ਨੇ, ਡਿਪਲੋਇਡ ਨੇ, ਤੇ ਜਿੰਨੇ ਵੀ ਵਹੀਕਲਸ ਹੈਗੇ ਉਹਨਾਂ ਦੀ ਸਖਤੀ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਏਰੀਆ ਡੋਮੀਨੇਸ਼ਨ ਜਿਹੜਾ ਹੈ ਉਹ ਵੀ ਕਰ ਰਹੇ ਹਾਂ, ਤੇ ਵੱਧ ਤੋਂ ਵੱਧ ਜਿਹੜੇ ਟ੍ਰੈਫਿਕ ਦੇ ਵਾਇਲੇਟਰਸ ਨੇ ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ ਨੇ।
ਬੜੇ ਥੱਲੇ ਥੱਲੇ ਰੱਖ ਲਓ ਥੋੜਾ ਜਿਹਾ। ਅ, ਕਿੰਨੇ ਨਾਕੇ ਲੱਗੇ ਸਰ ਟੋਟਲ ਮੋਗਾ ਦੇ ਵਿੱਚ?
ਟੋਟਲ ਮੋਗਾ ਜ਼ਿਲ੍ਹੇ ਦੇ ਵਿੱਚ ਚੌਵੀ ਨਾਕੇ ਲੱਗੇ ਨੇ। ਇਹਦੇ ਵਿੱਚ ਸਾਰੇ ਮੋਗਾ ਪੁਲਿਸ ਦੇ ਗੈਜ਼ਟਡ ਅਫਸਰ, ਜੀਓਜ਼ ਤੇ ਐਸਐਚਓਜ਼ ਜਿਹੜੇ ਨੇ ਉਹ ਇਨਵੋਲਵ ਨੇ, ਤੇ ਡੇਢ ਸੌ ਦੇ ਕਰੀਬ ਜਿਹੜੀ ਫੋਰਸ ਹੈ, ਪੁਲਿਸ ਫੋਰਸ, ਉਹ ਨਾਕਾਬੰਦੀਆਂ ਤੇ ਲੱਗੀ ਹੋਈ ਹੈ।
ਕੋਈ ਖਾਸ ਇਨਪੁਟ ਹੈ ਸਰ ਜਾਂ
ਅੱਜ ਜਨਰਲ ਜਿਹੜੀ ਹੈ ਰੂਟੀਨ ਦੀ nakabandi ਹੈ, ਤਾਂ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਨਿਗਾਹ ਰਹੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਸਾਡੀ ਜਾਰੀ ਹੈ।
ਸਰ, ਅੰਮ੍ਰਿਤਸਰ ਵੀ ਕਤਲ ਹੋਇਆ ਕੁਛ, ਉਸ ਨੂੰ ਲੈ ਕੇ ਤਾਂ ਨਹੀਂ ਜਾਂ ਇੱਧਰ ਮਾਨੂਕੇ ਵਗੈਰਾ?
ਆਹ ਸਾਰੀ ਜਿਹੜੀ ਹੈ ਰੂਟੀਨ ਦੀ ਚੈਕਿੰਗ ਹੈ, ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ। ਤੁਸੀਂ ਵੇਖਿਆ ਹੋਣਾ ਰੀਸੈਂਟਲੀ ਅਸੀਂ ਰੂਟੀਨ ਦੇ ਵਿੱਚ ਹੀ ਕਦੇ ਦੁਪਹਿਰ ਦੇ ਟਾਈਮ ਵੀ ਅਸੀਂ ਨਾਕੇ ਲਾਉਂਦੇ ਹਾਂ, ਈਵਨਿੰਗ ਦੇ ਟਾਈਮ ਵੀ ਨਾਕੇ ਲਾਉਂਦੇ ਹਾਂ। ਸਾਡੇ ਨਾਈਟ ਆਪਰੇਸ਼ਨਸ ਵੀ, ਮਾਰਨਿੰਗ ਕਾਸੋ ਆਪਰੇਸ਼ਨਸ ਵੀ, ਇਹ ਸਾਰੇ ਜਿਹੜੇ ਉਹ ਸਾਡੇ ਰੈਗੂਲਰ ਚੱਲ ਰਹੇ ਨੇ, ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਸਾਰੀ ਪੂਰਾ ਜਿਹੜੇ ਸਖਤ ਤੋਂ ਸਖਤ ਅਸੀਂ ਕਾਰਵਾਈ ਚੱਲ ਰਹੀ ਹੈ। ਈਵਨਿੰਗ ਦੇ ਟਾਈਮ ਆਲ ਓਵਰ ਪੰਜਾਬ ਦੇ ਵਿੱਚ ਹੀ ਸਪੈਸ਼ਲ nakabandi ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਮੋਗਾ ਜ਼ਿਲ੍ਹੇ ਦੇ ਵਿੱਚ ਟੋਟਲ ਚੌਵੀ ਥਾਵਾਂ ਤੇ ਅਸੀਂ ਸਪੈਸ਼ਲ nakabandi ਕੀਤੀ ਹੋਈ ਹੈ। ਇਹਦੇ ਵਿੱਚ ਹਰ ਇੰਟਰ ਡਿਸਟ੍ਰਿਕਟ ਪੁਆਇੰਟ ਤੇ ਜਿਹੜੇ ਸਿਟੀ ਦੇ ਮੇਨ ਪੁਆਇੰਟਸ ਹੈਗੇ ਉਹਨਾਂ ਨੂੰ ਅਸੀਂ ਕਵਰ ਕੀਤਾ ਹੈ, ਤੇ ਸਾਰੇ ਜੀਓ, ਸਾਰੇ ਐਸਐਚਓ, ਯੂਨਿਟ ਇੰਚਾਰਜ ਜਿਹੜੇ ਨੇ ਉਹ ਇਸ nakabandi ਦੇ ਵਿੱਚ ਜਿਹੜੇ ਨੇ ਲੱਗੇ ਹੋਏ ਨੇ, ਡਿਪਲੋਇਡ ਨੇ, ਤੇ ਜਿੰਨੇ ਵੀ ਵਹੀਕਲਸ ਹੈਗੇ ਉਹਨਾਂ ਦੀ ਸਖਤੀ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਏਰੀਆ ਡੋਮੀਨੇਸ਼ਨ ਜਿਹੜਾ ਹੈ ਉਹ ਵੀ ਕਰ ਰਹੇ ਹਾਂ, ਤੇ ਵੱਧ ਤੋਂ ਵੱਧ ਜਿਹੜੇ ਟ੍ਰੈਫਿਕ ਦੇ ਵਾਇਲੇਟਰਸ ਨੇ ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ ਨੇ।
ਬੜੇ ਥੱਲੇ ਥੱਲੇ ਰੱਖ ਲਓ ਥੋੜਾ ਜਿਹਾ। ਅ, ਕਿੰਨੇ ਨਾਕੇ ਲੱਗੇ ਸਰ ਟੋਟਲ ਮੋਗਾ ਦੇ ਵਿੱਚ?
ਟੋਟਲ ਮੋਗਾ ਜ਼ਿਲ੍ਹੇ ਦੇ ਵਿੱਚ ਚੌਵੀ ਨਾਕੇ ਲੱਗੇ ਨੇ। ਇਹਦੇ ਵਿੱਚ ਸਾਰੇ ਮੋਗਾ ਪੁਲਿਸ ਦੇ ਗੈਜ਼ਟਡ ਅਫਸਰ, ਜੀਓਜ਼ ਤੇ ਐਸਐਚਓਜ਼ ਜਿਹੜੇ ਨੇ ਉਹ ਇਨਵੋਲਵ ਨੇ, ਤੇ ਡੇਢ ਸੌ ਦੇ ਕਰੀਬ ਜਿਹੜੀ ਫੋਰਸ ਹੈ, ਪੁਲਿਸ ਫੋਰਸ, ਉਹ ਨਾਕਾਬੰਦੀਆਂ ਤੇ ਲੱਗੀ ਹੋਈ ਹੈ।
ਕੋਈ ਖਾਸ ਇਨਪੁਟ ਹੈ ਸਰ ਜਾਂ
ਅੱਜ ਜਨਰਲ ਜਿਹੜੀ ਹੈ ਰੂਟੀਨ ਦੀ nakabandi ਹੈ, ਤਾਂ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਨਿਗਾਹ ਰਹੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਸਾਡੀ ਜਾਰੀ ਹੈ।
ਸਰ, ਅੰਮ੍ਰਿਤਸਰ ਵੀ ਕਤਲ ਹੋਇਆ ਕੁਛ, ਉਸ ਨੂੰ ਲੈ ਕੇ ਤਾਂ ਨਹੀਂ ਜਾਂ ਇੱਧਰ ਮਾਨੂਕੇ ਵਗੈਰਾ?
ਆਹ ਸਾਰੀ ਜਿਹੜੀ ਹੈ ਰੂਟੀਨ ਦੀ ਚੈਕਿੰਗ ਹੈ, ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ। ਤੁਸੀਂ ਵੇਖਿਆ ਹੋਣਾ ਰੀਸੈਂਟਲੀ ਅਸੀਂ ਰੂਟੀਨ ਦੇ ਵਿੱਚ ਹੀ ਕਦੇ ਦੁਪਹਿਰ ਦੇ ਟਾਈਮ ਵੀ ਅਸੀਂ ਨਾਕੇ ਲਾਉਂਦੇ ਹਾਂ, ਈਵਨਿੰਗ ਦੇ ਟਾਈਮ ਵੀ ਨਾਕੇ ਲਾਉਂਦੇ ਹਾਂ। ਸਾਡੇ ਨਾਈਟ ਆਪਰੇਸ਼ਨਸ ਵੀ, ਮਾਰਨਿੰਗ ਕਾਸੋ ਆਪਰੇਸ਼ਨਸ ਵੀ, ਇਹ ਸਾਰੇ ਜਿਹੜੇ ਉਹ ਸਾਡੇ ਰੈਗੂਲਰ ਚੱਲ ਰਹੇ ਨੇ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਸਾਰੀ ਪੂਰਾ ਜਿਹੜੇ ਸਖਤ ਤੋਂ ਸਖਤ ਅਸੀਂ ਕਾਰਵਾਈ ਚੱਲ ਰਹੀ ਹੈ।